ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਅੱਜ ਆਪਾਂ ਪੜਾਂਗੇ ਸਟੋਰੀ ਇਸ਼ਕ ਇੱਕ ਸੁਪਨਾ ਦਾ ਅਗਲਾ ਭਾਗ। ਸਟੋਰੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇਜ਼ ਰਫ਼ਤਾਰ ਨਾਲ ਆ ਰਿਹਾ ਇੱਕ ਟਰੱਕ ਰੋਡ ਤੇ ਹਰਜੀਤ ਨੂੰ ਕੁਚਲ ਕੇ ਅੱਗੇ ਨਿਕਲ ਗਿਆ ਤੇ ਜੋਬਨ ਨੂੰ ਸਾਈਡ ਮਾਰ ਕੇ ਉਸਨੇ ਸੜਕ ਤੇ ਚੱਕ ਕੇ ਪਰੇ ਮਾਰਿਆ। ਇਹ ਸਭ ਕੁਝ ਦੇਖ ਕੇ ਇੱਕ ਪਲ ਲਈ ਤਾਂ ਰਾਣੀ ਦੇ ਸਾਹ ਹੀ ਰੁਕ ਗਏ। ਉਹ ਘਬਰਾਈ ਹੋਈ ਭੱਜ ਕੇ ਜੋਬਨ ਦੇ ਕੋਲ ਆਈ ਤੇ ਉਸ ਨੂੰ ਖੂਨ ਨਾਲ ਲੱਥਪੱਥ ਹੋਈ ਨੂੰ ਆਪਣੀ ਗੋਦ 'ਚ ਉਸ ਦਾ ਸਿਰ ਰੱਖਦੇ ਹੋਏ ਕਹਿਣ ਲੱਗੀ, ਧੀਏ ਜੋਬਨ ਧੀਏ, ਆਪਣੀਆਂ ਅੱਖਾਂ ਖੋਲ੍ਹ ਤਾਂ, ਕੁਝ ਤਾਂ ਬੋਲ। ਪਰ ਜਦੋਂ ਜੋਬਨ ਦੇ ਸਰੀਰ 'ਚ ਕੋਈ ਹਲਚਲ ਨਾ ਹੋਈ ਤਾਂ ਇਹ ਦੇਖ ਰਾਣੀ ਉਸ ਨੂੰ ਆਪਣੇ ਗਲ ਨਾਲ ਲਗਾ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਫਿਰ ਕੁਝ ਦੇਰ ਬਾਅਦ ਜੋਬਨ ਹੌਲੀ ਜਿਹੀ ਕੰਬਦੀ ਹੋਈ ਆਵਾਜ਼ 'ਚ ਕਹਿਣ ਲੱਗੀ, ਮੰਮਾ ਜੀ ਮੈਂ ਠੀਕ ਹਾਂ। ਇੰਨਾ ਬੋਲ ਕੇ ਉਹ ਫਿਰ ਬੇਹੋਸ਼ ਹੋ ਗਈ। ਹੁਣ ਤੱਕ ਆਸੇ-ਪਾਸੇ ਲੋਕਾਂ ਦੀ ਭੀੜ ਇਕੱਠੀ ਹੋ ਚੁੱਕੀ ਸੀ ਤੇ ਕੁਝ ਦੇਰ ਤੱਕ ਐਂਬੂਲੈਂਸ ਆਈ ਤੇ ਜੋਬਨ ਨੂੰ ਲੈ ਕੇ ਹਸਪਤਾਲ ਵੱਲ ਨੂੰ ਚੱਲ ਪਈ। ਜਦ ਉਹ ਹਸਪਤਾਲ ਆਈ ਤਾਂ ਉਸ ਦੀ ਹਾਲਤ ਦੇਖਦੇ ਹੋਏ ਡਾਕਟਰ ਨੇ ਉਸ ਨੂੰ ਐਮਰਜੈਂਸੀ ਵਾਰਡ 'ਚ ਭਰਤੀ ਕਰਕੇ ਉਸ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਰਾਣੀ ਇਕੱਲੀ ਕਮਰੇ ਦੇ ਬਾਹਰ ਬੈਠੀ ਘਬਰਾਈ ਹੋਈ ਇੰਤਜ਼ਾਰ ਕਰ ਰਹੀ ਸੀ। ਸਾਰਾ ਦਿਨ ਬੀਤਣ ਮਗਰੋਂ ਫਿਰ ਰਾਤ ਨੂੰ ਜਦ ਡਾਕਟਰ ਬਾਹਰ ਆਇਆ ਤਾਂ ਰਾਣੀ ਉੱਠ ਕੇ ਜਲਦੀ ਨਾਲ ਉਸ ਦੇ ਕੋਲ ਆਈ। ਉਸ ਨੂੰ ਦੇਖ ਕੇ ਡਾਕਟਰ ਕਹਿਣ ਲੱਗਾ, ਦੇਖੋ ਬੇਟਾ ਜੀ, ਤੁਹਾਡੀ ਬੇਟੀ ਤਾਂ ਫਿਲਹਾਲ ਹੁਣ ਖਤਰੇ ਤੋਂ ਬਾਹਰ ਹੈ। ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ। ਇਹ ਉਸਦੇ ਸਰੀਰ 'ਤੇ ਲੱਗੀਆਂ ਚੋਟਾਂ ਤੋਂ ਵੀ ਚੋਟਾਂ ਵੀ ਜ਼ਿਆਦਾ ਤੋਂ ਜ਼ਿਆਦਾ ਮਹੀਨੇ ਜਾਂ ਦੋ ਮਹੀਨੇ ਵਿੱਚ ਠੀਕ ਹੋ ਜਾਣਗੀਆਂ। ਪਰ ਇਸ ਐਕਸੀਡੈਂਟ 'ਚ ਤੁਹਾਡੀ ਧੀ ਦੇ ਲੱਕ 'ਤੇ ਅੰਦਰੂਨੀ ਸੱਟ ਲੱਗਣ ਕਰਕੇ ਉਸ ਦੀਆਂ ਕੁਝ ਨਸਾਂ ਦੱਬ ਗਈਆਂ ਨੇ, ਸੋ ਜਿਸ ਕਰਕੇ ਹੁਣ ਸ਼ਾਇਦ ਤੁਹਾਡੀ ਧੀ ਆਪਣੀ ਜ਼ਿੰਦਗੀ 'ਚ ਕਦੇ ਵੀ ਦੁਬਾਰਾ ਹੁਣ ਆਪਣੇ ਪੈਰਾਂ 'ਤੇ ਚੱਲ ਨਹੀਂ ਪਾਏਗੀ। ਡਾਕਟਰ ਦੀ ਇੰਨੀ ਗੱਲ ਸੁਣ ਕੇ ਰਾਣੀ ਦੀ ਬਚੀ ਖੁਚੀ ਹਿੰਮਤ ਵੀ ਜਵਾਬ ਦੇ ਗਈ। ਫਿਰ ਉਹ ਰੋਂਦੇ ਹੋਏ ਕਹਿਣ ਲੱਗੀ, ਡਾਕਟਰ ਸਾਹਿਬ ਤੁਸੀਂ ਇੰਜ ਨਾ ਕਹੋ, ਤੁਸੀਂ ਤਾਂ ਡਾਕਟਰ ਹੋ ਨਾ, ਕੁਝ ਤਾਂ ਕਰੋ, ਮੇਰੀ ਧੀ ਦੀ ਹਾਲੇ ਉਮਰ ਹੀ ਕੀ ਏ, ਹਾਲੇ ਉਸ ਦੇ ਅੱਗੇ ਤਾਂ ਪੂਰੀ ਜ਼ਿੰਦਗੀ ਪਈ ਏ। ਫਿਰ ਰਾਣੀ ਆਪਣੇ ਹੰਝੂ ਪੂੰਝ ਕੇ ਖੁਦ ਨੂੰ ਸੰਭਾਲਦੇ ਹੋਏ ਕਹਿਣ ਲੱਗੀ, ਡਾਕਟਰ ਸਾਹਿਬ, ਕੀ ਇਸ ਦਾ ਕੋਈ ਸੱਚੀਂ ਵੀ ਇਲਾਜ ਨਹੀਂ ਹੈ? ਮੇਰੀ ਇੱਕੋ ਇੱਕ ਤਾਂ ਧੀ ਏ, ਮੈਂ ਉਸ ਦੇ ਭਵਿੱਖ ਦੇ ਲਈ ਬਹੁਤ ਸੁਪਨੇ ਦੇਖੇ ਨੇ ਤੇ ਅੱਜ ਉਹਨਾਂ ਸਭ ਨੂੰ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਚੂਰ-ਚੂਰ ਹੁੰਦੇ ਦੇਖ ਸਕਦੀ ਹਾਂ। ਡਾਕਟਰ ਕਹਿਣ ਲੱਗਿਆ, ਦੇਖੋ ਬੇਟਾ ਜੀ, ਮੈਂ ਤੁਹਾਡਾ ਦੁੱਖ ਸਮਝਦਾ ਹਾਂ, ਬਾਕੀ ਅਸੀਂ ਵੀ ਤਾਂ ਇਨਸਾਨ ਹੀ ਹਾਂ। ਮਰੀਜ਼ ਦੀ ਜ਼ਿੰਦਗੀ ਬਚਾਉਣ ਲਈ ਅਸੀਂ ਪੂਰੇ ਦਿਲ ਤੋਂ ਕੋਸ਼ਿਸ਼ ਹੀ ਕਰ ਸਕਦੇ ਹਾਂ। ਬਾਕੀ ਮੈਂ ਇਸ ਦੇ ਬਾਰੇ ਆਪਣੇ ਸੀਨੀਅਰਸ ਡਾਕਟਰ ਨਾਲ ਗੱਲ ਕਰਾਂਗਾ, ਸ਼ਾਇਦ ਸਾਨੂੰ ਕੋਈ ਰਸਤਾ ਮਿਲ ਜਾਵੇ। ਤੁਸੀਂ ਹੁਣ ਪਹਿਲਾਂ ਜਾ ਕੇ ਆਪਣੀ ਧੀ ਨੂੰ ਮਿਲ ਲਵੋ, ਅਸੀਂ ਉਸ ਨੂੰ ਕਮਰੇ 'ਚ ਸ਼ਿਫਟ ਕਰਨੇ ਵਾਲੇ ਹਾਂ। ਤੁਸੀਂ ਉਸ ਨੂੰ ਹਿੰਮਤ ਤੇ ਹੌਸਲਾ ਦਿਓ, ਇਸ ਚੀਜ਼ ਦੀ ਉਸ ਨੂੰ ਇਸ ਵਕਤ ਸਭ ਤੋਂ ਜ਼ਿਆਦਾ ਲੋੜ ਆ। ਇੰਨਾ ਆਖ ਕੇ ਫਿਰ ਡਾਕਟਰ ਉੱਥੋਂ ਚਲਾ ਗਿਆ ਤੇ ਰਾਣੀ ਆਪਣੀ ਟੁੱਟੀ ਹੋਈ ਹਿੰਮਤ ਨੂੰ ਲੈ ਕੇ ਉੱਥੇ ਹੀ ਖੜ੍ਹੀ ਰਹਿ ਗਈ। ਫਿਰ ਜਦ ਜੋਬਨ ਨੂੰ ਕਮਰੇ 'ਚ ਸ਼ਿਫਟ ਕੀਤਾ ਗਿਆ ਤਾਂ ਰਾਣੀ ਉਸਦੇ ਕੋਲ ਆਈ। ਆਪਣੀ ਮਾਂ ਨੂੰ ਦੇਖ ਕੇ ਜੋਬਨ ਹੌਲੀ ਜਿਹੀ ਕਹਿਣ ਲੱਗੀ, ਮੰਮਾ ਤੁਸੀਂ ਫਿਕਰ ਨਾ ਕਰਨਾ, ਮੈਂ ਠੀਕ ਹਾਂ। ਜੋਬਨ ਦੀ ਇੰਨੀ ਗੱਲ ਸੁਣ ਕੇ ਰਾਣੀ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹ ਆਪਣੇ ਹੰਝੂ ਪੂੰਝ ਕੇ ਜੋਬਨ ਦੇ ਸਿਰਹਾਣੇ ਬੈਠਦੇ ਹੋਏ ਕਹਿਣ ਲੱਗੀ, ਹਾਂਜੀ ਬੇਟਾ, ਤੁਸੀਂ ਠੀਕ ਹੋ? ਤੁਹਾਨੂੰ ਕੁਝ ਹੋਇਆ ਤੇ ਨਹੀਂ? ਡਾਕਟਰ ਕਹਿ ਰਿਹਾ ਏ ਛੇਤੀ ਹੀ ਤੈਨੂੰ ਛੁੱਟੀ ਵੀ ਮਿਲ ਜਾਣੀ ਏ। ਜੋਬਨ ਕਹਿਣ ਲੱਗੀ, ਮੰਮਾ ਜੀ, ਪਰ ਮੈਨੂੰ ਆਪਣੇ ਸਰੀਰ ਦੇ ਲੱਤਾਂ ਵਾਲੇ ਪਾਸੇ ਕੁਝ ਵੀ ਮਹਿਸੂਸ ਕਿਉਂ ਨਹੀਂ ਹੋ ਰਿਹਾ? ਕਿਉਂ ਮੈਂ ਚਾਹ ਕੇ ਵੀ ਆਪਣੀਆਂ ਲੱਤਾਂ ਨਹੀਂ ਹਿਲਾ ਪਾ ਰਹੀ? ਕੀ ਹੋਇਆ ਵਾ ਮੈਨੂੰ? ਤਾਂ ਰਾਣੀ ਬੋਲੀ, ਬੇਟਾ ਕੁਝ ਨਹੀਂ ਹੋਇਆ ਤੈਨੂੰ, ਮੈਂ ਡਾਕਟਰ ਨੂੰ ਪੁੱਛਿਆ ਸੀ ਇਸ ਬਾਰੇ, ਉਹ ਕਹਿ ਰਿਹਾ ਸੀ ਕਿ ਤੈਨੂੰ ਦਿੱਤੀਆਂ ਦਵਾਈਆਂ ਦਾ ਅਸਰ ਹੈ, ਕੁਝ ਦਿਨਾਂ ਤੱਕ ਤੂੰ ਹੌਲੀ-ਹੌਲੀ ਆਪੇ ਹੀ ਠੀਕ ਹੋ ਜਾਣਾ ਵਾ। ਜੋਬਨ ਕਹਿਣ ਲੱਗੀ, ਤੇ ਉਹ ਇਨਸਾਨ ਜਿਸ ਦੇ ਕਰਕੇ ਮੇਰੀ ਇਹ ਹਾਲਤ ਹੋਈ ਆ? ਰਾਣੀ ਕਹਿਣ ਲੱਗੀ, ਮਰ ਗਿਆ ਉਹ ਬੇਟਾ, ਵੈਸੇ ਚੰਗਾ ਹੀ ਹੋਇਆ ਉਹ ਉਹ ਇਸ ਉਸ ਐਕਸੀਡੈਂਟ 'ਚ ਮਰ ਗਿਆ, ਜੇ ਬਚ ਜਾਂਦਾ ਨਾ ਤਾਂ ਮੈਂ ਹੀ ਉਸ ਨੂੰ ਮਾਰ ਦੇਣਾ ਸੀ। ਜੋਬਨ ਕਹਿਣ ਲੱਗੀ, ਮੰਮਾ ਤੁਹਾਨੂੰ ਹੁਣ ਪੁਲਿਸ ਤਾਂ ਨਹੀਂ ਫੜ ਲਏਗੀ, ਕਿਉਂਕਿ ਤੁਸੀਂ ਉਹਨਾਂ ਦਾ ਹੱਥ ਕੱਟ ਦਿੱਤਾ ਸੀ? ਰਾਣੀ ਕਹਿਣ ਲੱਗੀ, ਜੋਬਨ ਧੀਏ, ਮੇਰੀ ਗੱਲ ਧਿਆਨ ਨਾਲ ਸੁਣ, ਮੈਂ ਪੁਲਿਸ ਨੂੰ ਆਪਣਾ ਬਿਆਨ ਦੇ ਚੁੱਕੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਹਰਜੀਤ ਤੇਰੇ ਨਾਲ ਗਲਤ ਕੰਮ ਕਰਨਾ ਚਾਹੁੰਦਾ ਸੀ, ਮੈਂ ਜਦ ਉਸ ਨੂੰ ਰੋਕਿਆ ਤਾਂ ਸਾਡੀ ਇਸ ਗੱਲ 'ਤੇ ਲੜਾਈ ਝਗੜਾ ਹੋ ਗਿਆ ਤੇ ਫਿਰ ਖੁਦ ਨੂੰ ਬਚਾਉਣ ਦੇ ਚੱਕਰ 'ਚ ਇਹ ਸਭ ਕੁਝ ਹੋ ਗਿਆ। ਜੇ ਤੈਨੂੰ ਵੀ ਕੁਝ ਵੀ ਪੁੱਛੇ, ਬਸ ਤੂੰ ਇੰਨਾ ਹੀ ਕਹਿਣਾ ਏ, ਹੁਣ ਤੂੰ ਆਰਾਮ ਕਰ ਲੈ।
ਜੋਬਨ ਕਹਿਣ ਲੱਗੀ, ਮੰਮਾ ਜੀ, I am sorry, ਇਹ ਸਭ ਕੁਝ ਮੇਰੇ ਕਰਕੇ ਹੋਇਆ ਨਾ। ਨਾ ਹੀ ਮੈਂ ਤੁਹਾਡੀ ਧੀ ਹੁੰਦੀ ਤੇ ਨਾ ਹੀ ਉਹ ਇਨਸਾਨ ਮੇਰੇ ਨਾਲ ਇੰਨਾ ਘਟੀਆ ਕੰਮ ਕਰਦਾ ਤੇ ਨਾ ਹੀ ਅੱਜ ਸਾਡੇ ਤੇ ਇਹ ਮੁਸੀਬਤ ਪੈਂਦੀ। ਮੇਰੇ ਕਰਕੇ ਤੁਸੀਂ ਹਮੇਸ਼ਾ ਹੀ ਮੁਸੀਬਤ 'ਚ ਫਸ ਜਾਂਦੇ ਹੋ। ਰਾਣੀ ਫਿਰ ਉਸਦਾ ਸਿਰ ਪਲੋਸਦੇ ਹੋਏ ਕਹਿਣ ਲੱਗੀ, ਜੋਬਨ, ਅੱਜ ਤਾਂ ਤੂੰ ਇੰਨੀ ਗੱਲ ਕਹਿ ਦਿੱਤੀ, ਦੁਬਾਰਾ ਕਦੇ ਆਪਣੇ ਮਨ 'ਚ ਵੀ ਅਜਿਹਾ ਖਿਆਲ ਨਾ ਲੈ ਕੇ ਆਈਂ। ਤੂੰ ਹੀ ਮੇਰੀ ਜ਼ਿੰਦਗੀ ਏਂ ਧੀਏ, ਤੇਰੇ ਨਾਲ ਹੀ ਤਾਂ ਮੇਰਾ ਇਹ ਜਹਾਨ ਵਸਦਾ ਏ। ਤੈਨੂੰ ਦੇਖ ਦੇਖ ਕੇ ਤਾਂ ਮੈਂ ਜਿਉਂਦੀ ਆਂ। ਜੋਬਨ ਕਹਿਣ ਲੱਗੀ, ਮੰਮਾ, ਪਰ ਤੁਸੀਂ ਉੱਥੇ ਪਹੁੰਚੇ ਕਿਵੇਂ? ਤੁਸੀਂ ਤਾਂ ਇੰਨੇ ਬਿਮਾਰ ਸੀ। ਰਾਣੀ ਕਹਿਣ ਲੱਗੀ, ਜੋਬਨ, ਮੈਂ ਤੈਨੂੰ ਆਪਣੀ ਕੁੱਖੋਂ ਜਨਮ ਦਿੱਤਾ, ਹੋਰਾਂ ਨਾਲੋਂ ਮੈਂ ਤੈਨੂੰ ਨੌ ਮਹੀਨੇ ਜ਼ਿਆਦਾ ਜਾਣਦੀ ਹਾਂ। ਇੰਨਾ ਕੁ ਤੇ ਮੈਂ ਸਮਝ ਗਈ ਸੀ ਕਿ ਕੁਝ ਤਾਂ ਗਲਤ ਹੋ ਰਿਹਾ ਏ, ਪਰ ਗਲਤ ਕੀ ਆ ਉਹ ਸਮਝ ਨਹੀਂ ਆ ਰਿਹਾ ਸੀ। ਉੱਪਰੋਂ ਤੇਰੀ ਮੰਮਾ ਤੋਂ ਮੰਮਾ ਨੂੰ ਤੇਰੇ ਤੋਂ ਇਹ ਉਮੀਦ ਨਹੀਂ ਕਿ ਉਹ ਘਟੀਆ ਇਨਸਾਨ ਤੇਰੇ ਨਾਲ ਆਹ ਕੁਝ ਸਭ ਕੁਝ ਕਰਦਾ ਰਿਹਾ ਤੇ ਤੂੰ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਜੇ ਮੈਂ ਤੇਰੀ ਡਾਇਰੀ ਨਾ ਪੜ੍ਹਦੀ ਤਾਂ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਣਾ ਸੀ। ਵੈਸੇ ਵੀ ਮੈਂ ਤਾਂ ਬਿਮਾਰ ਹੋਣ ਦਾ ਨਾਟਕ ਕਰ ਰਹੀ ਸੀ ਤਾਂ ਕਿ ਉਸ ਇਨਸਾਨ ਇਨਸਾਨ ਨੂੰ ਮੈਂ ਰੰਗੇ ਹੱਥੀਂ ਫੜ ਸਕਾਂ। ਜੋਬਨ ਕਹਿਣ ਲੱਗੀ, ਮੰਮਾ, ਅਜਿਹਾ ਨਹੀਂ ਹੈ, ਮੈਂ ਤੁਹਾਨੂੰ ਬਹੁਤ ਵਾਰ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੇਰੇ ਨਾਲ ਉਹ ਸਭ ਕਰਨ ਮਗਰੋਂ ਮੈਨੂੰ ਤੇ ਤੁਹਾਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ। ਫਿਰ ਉਸ ਦਿਨ ਮਗਰੋਂ ਉਹ ਸਾਡਾ ਹਰ ਜਗ੍ਹਾ ਪਿੱਛਾ ਕਰਦੇ ਆ ਰਹੇ ਸੀ। ਘਰੋਂ ਬਾਹਰ ਹੋਣ ਤੇ ਚੰਨਣ ਅੰਕਲ ਤੇ ਘਰ ਆਉਣ ਤੇ ਉਹ ਹਰਜੀਤ। ਮੈਂ ਤੁਹਾਨੂੰ ਦੱਸਦੀ ਦੱਸਦੀ ਵੀ ਤਾਂ ਕਿੱਦਾਂ ਦੱਸਦੀ। ਰਾਣੀ ਕਹਿਣ ਲੱਗੀ, ਜੋਬਨ ਦੇਖ, ਦੁਬਾਰਾ ਕਦੇ ਜ਼ਿੰਦਗੀ 'ਚ ਕੁਝ ਵੀ ਅਗਰ ਤੈਨੂੰ ਗਲਤ ਲੱਗੇ ਤਾਂ ਜਾਂ ਸਮਝ ਨਾ ਸਮਝ ਆਵੇ ਤਾਂ ਆਪਣੀ ਮੰਮਾ ਨੂੰ ਜ਼ਰੂਰ ਪੁੱਛ ਜਾਂ ਦੱਸ। ਚੱਲ ਹੁਣ ਤੂੰ ਆਰਾਮ ਕਰ ਲੈ, ਰਾਤ ਬਹੁਤ ਹੋ ਗਈ ਆ। ਅਗਲੇ ਦਿਨ ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਰਾਣੀ ਦਾ ਭਰਾ ਤੇ ਭਰਜਾਈ ਜੋਬਨ ਦੀ ਖਬਰ ਲਈ ਉਹਨਾਂ ਨੂੰ ਮਿਲਣ ਆਏ। ਉਸ ਦੀ ਭਰਜਾਈ ਨੇ ਤਾਂ ਜੋਬਨ ਦਾ ਹਾਲ ਚਾਲ ਪੁੱਛਣ ਮਗਰੋਂ ਕੋਈ ਖਾਸ ਗੱਲਬਾਤ ਨਹੀਂ ਕੀਤੀ। ਦਸ ਪੰਦਰਾਂ ਕੁ ਮਿੰਟ ਉਹ ਹਸਪਤਾਲ ਰੁਕੇ, ਕਿਉਂਕਿ ਉਹਨਾਂ ਦੋਨਾਂ ਨੂੰ ਆਪਣੇ ਕੰਮ ਤੇ ਜਾਣ 'ਚ ਦੇਰ ਹੋ ਰਹੀ ਸੀ। ਫਿਰ ਜਦ ਰਾਣੀ ਦੀ ਭਰਜਾਈ ਆਪਣੇ ਘਰ ਵਾਲੇ ਨੂੰ ਸਾਨੂੰ ਕੰਮ ਤੇ ਜਾਣ ਨੂੰ ਦੇਰ ਹੋ ਰਹੀ ਹੈ ਦਾ ਕਹਿ ਕੇ ਕਮਰੇ 'ਚੋਂ ਬਾਹਰ ਆ ਗਈ, ਤਾਂ ਉਸ ਦੇ ਜਾਣ ਮਗਰੋਂ ਰਾਣੀ ਦਾ ਵੱਡਾ ਭਰਾ ਉਸ ਨੂੰ ਆਪਣੇ ਬੁੱਕਲ 'ਚ ਲੈਂਦੇ ਹੋਏ ਕਹਿਣ ਲੱਗਾ, ਤੂੰ ਕੋਈ ਵੀ ਫਿਕਰ ਨਾ ਕਰੀਂ ਭੈਣੇ, ਤੇਰਾ ਭਰਾ ਹਾਲੇ ਜਿਉਂਦਾ, ਮੈਂ ਆਪੇ ਸਭ ਕੁਝ ਸਾਂਭ ਲਵਾਂਗਾ। ਕਹਿ ਕੇ ਫਿਰ ਉਸਨੇ ਆਪਣੀ ਜੇਬ 'ਚੋਂ ਇੱਕ ਕਾਗਜ਼ ਦਾ ਲਿਫਾਫਾ ਕੱਢਿਆ ਤੇ ਰਾਣੀ ਦੇ ਹੱਥ 'ਚ ਫੜਾਉਂਦੇ ਹੋਏ ਕਹਿਣ ਲੱਗਾ, ਜੇ ਹੋਰ ਲੋੜ ਪਈ ਨਾ ਭੈਣੇ, ਮੈਨੂੰ ਦੱਸੀਂ। ਐਵੇਂ ਸੰਗੀਂ ਨਾ, ਤੇਰੀ ਹਾਲਤ ਮੇਰੇ ਤੋਂ ਚੰਗੀ ਤਰ੍ਹਾਂ ਜ਼ਿਆਦਾ ਹੁਣ ਕੌਣ ਜਾਣ ਸਕਦਾ ਏ। ਤੂੰ ਫਿਕਰ ਨਾ ਕਰੀਂ, ਆਪਾਂ ਜੋਬਨ ਨੂੰ ਵੀ ਕਿਸੇ ਹੋਰ ਡਾਕਟਰ ਕੋਲ ਦਿਖਾਵਾਂਗੇ। ਫਿਰ ਤੂੰ ਦੇਖੀਂ ਉਸਨੇ ਛੇਤੀ ਹੀ ਠੀਕ ਹੋ ਜਾਣਾ। ਵੈਸੇ ਵੀ ਚੰਗਾ ਹੋਇਆ ਉਸ ਹਰਜੀਤ ਤੋਂ ਤੁਹਾਡਾ ਖਹਿੜਾ ਛੁੱਟ ਗਿਆ। ਇਹੋ ਜਿਹੇ ਬੰਦੇ ਦਾ ਘਰ 'ਚ ਹੋਣਾ ਜਾਂ ਨਾ ਹੋਣਾ ਇੱਕ ਬਰਾਬਰ ਹੀ ਹੁੰਦਾ ਹੈ। ਚੰਗਾ, ਹੁਣ ਤੂੰ ਆਪਣਾ ਤੇ ਜੋਬਨ ਦਾ ਖਿਆਲ ਰੱਖੀਂ, ਮੈਂ ਕੰਮ 'ਚੋਂ ਟਾਈਮ ਕੱਢ ਕੇ ਤੁਹਾਨੂੰ ਮਿਲਣ ਆਉਂਦੇ ਜਾਂਦਾ ਰਿਹਾ ਕਰਾਂਗਾ। ਫਿਰ ਉਹ ਸੁੱਤੀ ਪਈ ਜੋਬਨ ਦਾ ਪਿਆਰ ਨਾਲ ਸਿਰ ਪਲੋਸਦੇ ਹੋਏ ਕਮਰੇ 'ਚੋਂ ਬਾਹਰ ਚਲਾ ਗਿਆ। ਦਸ ਕੁ ਵਜਦੇ ਨੂੰ ਰਾਣੀ ਦੇ ਬੇਬੇ ਬਾਪੂ ਵੀ ਉਹਨਾਂ ਨੂੰ ਮਿਲਣ ਹਸਪਤਾਲ ਆ ਗਏ। ਐਵੇਂ ਹੀ ਫਿਰ ਦਿਨ ਬੀਤਣ ਲੱਗੇ। ਰਾਣੀ ਦਾ ਭਰਾ ਜੋ ਜੋਰਾ ਉਹਨਾਂ ਨੂੰ ਰੋਜ਼ ਸਵੇਰੇ ਸ਼ਾਮ ਰੋਟੀ ਪਾਣੀ ਹਸਪਤਾਲ 'ਚ ਹੀ ਫੜਾ ਜਾਂਦਾ ਹੁੰਦਾ ਸੀ ਤੇ ਉਸ ਤੋਂ ਬਾਅਦ ਫਿਰ ਹਫ਼ਤੇ ਮਗਰੋਂ ਜੋਬਨ ਦੀਆਂ ਸਭ ਰਿਪੋਰਟਾਂ ਦੁਬਾਰਾ ਕੀਤੀਆਂ ਗਈਆਂ ਤਾਂ ਉਹਨਾਂ 'ਚ ਸਭ ਕੁਝ ਸਹੀ ਆਉਣ ਕਰਕੇ ਡਾਕਟਰਾਂ ਨੇ ਉਸ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ। ਫਿਰ ਸ਼ਾਮ ਨੂੰ ਰਾਣੀ ਜੋਬਨ ਨੂੰ ਲੈ ਕੇ ਆਪਣੇ ਘਰ ਆ ਗਈ। ਆਂਢ ਗੁਆਂਢ ਦੀਆਂ ਚਾਚੀਆਂ ਤਾਈਆਂ ਜੋਬਨ ਦੀ ਖਬਰ ਨੂੰ ਉਸਦੇ ਘਰ ਆਈਆਂ। ਸਭ ਨੇ ਜੋਬਨ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਸਭ ਠੀਕ ਹੋ ਜਾਵੇਗਾ, ਪਰ ਜੋਬਨ ਨੂੰ ਖੁਦ ਨੂੰ ਵੀਲ ਚੇਅਰ 'ਤੇ ਬੈਠੀ ਹੋਈ ਨੂੰ ਦੇਖ ਕੇ ਹਾਲੇ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਸੱਚ ਹੈ। ਉਸ ਨੂੰ ਤਾਂ ਹਾਲੇ ਵੀ ਇਹ ਸਭ ਕੁਝ ਸੁਪਨਾ ਜਿਹਾ ਲੱਗ ਰਿਹਾ ਸੀ। ਐਵੇਂ ਹੀ ਦਿਨ ਬੀਤਣ ਲੱਗੇ। ਹਰਜੀਤ ਦੇ ਜਾਣ ਮਗਰੋਂ ਤਾਂ ਰਾਣੀ ਨੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਨੂੰ ਕੁਝ ਸੌਖਾ ਹੋ ਜਾਏਗਾ, ਪਰ ਉਸ ਹਾਦਸੇ ਦੇ ਮਗਰੋਂ ਜੋਬਨ ਦੇ ਵੀਲ ਚੇਅਰ 'ਤੇ ਜਾਣ ਕਰਕੇ ਹੁਣ ਉਸ ਦੀ ਜ਼ਿੰਮੇਵਾਰੀ ਤੇ ਘਰ ਦੇ ਕੰਮਕਾਰ ਸਭ ਕੁਝ ਰਾਣੀ ਦੇ ਮੋਢਿਆਂ 'ਤੇ ਆ ਗਿਆ ਸੀ। ਰਾਣੀ ਤਾਂ ਹੁਣ ਹਰ ਵੇਲੇ ਜੋਬਨ ਦੇ ਨਾਲ ਹੀ ਰਹਿੰਦੀ ਹੁੰਦੀ ਸੀ। ਉਸ ਨੂੰ ਅੰਦਰ ਬਾਹਰ ਲੈ ਕੇ ਆਉਣਾ ਜਾਣਾ ਉਸ ਦੀ ਹੀ ਜ਼ਿੰਮੇਵਾਰੀ ਤਾਂ ਸੀ। ਉੱਧਰ ਜੋਬਨ ਹੁਣ ਨੌਵੀਂ ਕਲਾਸ ਦੇ ਇਮਤਿਹਾਨ ਵੀ ਨਜ਼ਦੀਕ ਆ ਰਹੇ ਸਨ, ਪਰ ਉਸ ਦੀ ਅਜਿਹੀ ਹਾਲਤ ਹੈ ਹੀ ਨਹੀਂ ਸੀ ਕਿ ਉਹ ਆਪਣੇ ਸਕੂਲ ਜਾ ਕੇ ਆਪਣੇ ਸਾਰੇ ਸਾਲ ਦੀ ਪੜ੍ਹਾਈ ਹੁਣ ਉਸ ਨੂੰ ਡੁੱਬਦੀ ਹੋਈ ਨਜ਼ਰ ਆ ਰਹੀ ਸੀ। ਜੋਬਨ ਨਾ ਤਾਂ ਕਦੇ ਕਦਾਈ ਆਪਣੀ ਮਾਂ ਨੂੰ ਪੁੱਛਦੀ ਰਹਿੰਦੀ ਸੀ ਕਿ ਆਖਰ ਉਹ ਕਦੋਂ ਆਪਣੇ ਪੈਰਾਂ 'ਤੇ ਚੱਲ ਪਵੇਗੀ, ਪਰ ਉਹ ਉਸ ਨੂੰ ਹਰ ਵਾਰੀ ਲਾਰਾ ਲਗਾ ਕੇ ਇਹ ਕਹਿ ਕੇ ਟਾਲ ਦਿੰਦੀ ਸੀ ਕਿ ਜਲਦੀ ਹੀ ਅਗਲੀ ਵਾਰੀ ਆਪਾਂ ਡਾਕਟਰ ਕੋਲ ਜਾਵਾਂਗੇ ਨਾ, ਤਾਂ ਉਦੋਂ ਉਸ ਨੂੰ ਪੁੱਛਾਂਗੇ। ਫਿਰ ਜਦੋਂ ਡਾਕਟਰ ਕੋਲ ਜਾਂਦੇ ਤਾਂ ਉਹ ਵੀ ਉਸ ਨੂੰ ਇਹੀ ਗੱਲ ਕਹਿੰਦਾ ਹੁੰਦਾ ਸੀ ਕਿ ਛੇਤੀ ਹੀ ਉਹ ਚੱਲਣ ਲੱਗ ਜਾਏਗੀ, ਬਸ ਤੂੰ ਹਿੰਮਤ ਤੇ ਹੌਸਲਾ ਨਹੀਂ ਹਾਰਨਾ।
ਅੱਜ ਜਦੋਂ ਜੋਬਨ ਦਾ ਐਕਸੀਡੈਂਟ ਹੋਏ ਨੂੰ ਚਾਰ ਮਹੀਨੇ ਬੀਤ ਗਏ ਸਨ, ਉਸਦੇ ਜ਼ਖਮ ਤਾਂ ਚਾਹੇ ਕੁਝ ਭਰ ਚੁੱਕੇ ਸਨ, ਪਰ ਜੋ ਉਹ ਜ਼ਖਮ ਹਰਜੀਤ ਨੇ ਉਸਦੇ ਦਿਲ ਤੇ ਕੋਮਲ ਜਿਹੇ ਮਨ ਉੱਤੇ ਦਿੱਤੇ ਸਨ, ਉਹ ਇੰਨੀ ਆਸਾਨੀ ਨਾਲ ਨਹੀਂ ਭਰਨ ਵਾਲੇ ਸਨ। ਆਪਣੇ ਪਾਪਾ ਵੱਲੋਂ ਲੈ ਕੇ ਦਿੱਤਾ ਗੁੱਡਾ ਗੁੱਡੀ ਵੀ, ਉਹ ਜੋੜੀ ਜੋ ਕਦੀ ਉਸ ਨੂੰ ਆਪਣੀ ਜਾਨ ਨਾਲੋਂ ਵੀ ਪਿਆਰੇ ਸਨ, ਜਿਸ ਨੂੰ ਉਹ ਅੱਜ ਵੀ ਆਪਣੇ ਬੈੱਡ ਦੇ ਸਿਰਹਾਣੇ ਰੱਖਦੀ ਹੁੰਦੀ ਸੀ, ਉਸਨੇ ਹੁਣ ਉਸ ਗੁੱਡੇ ਦੇ ਹੱਥ ਤੇ ਮੂੰਹ ਲੀਰ ਨਾਲ ਬੰਨ੍ਹ ਕੇ ਉਸ ਨੂੰ ਅਲੱਗ ਤੇ ਗੁੱਡੀ ਨੂੰ ਇੱਕ ਅਲੱਗ ਡੱਬੇ 'ਚ ਬੰਦ ਕਰਕੇ ਕਮਰੇ 'ਚ ਇੱਕ ਖਾਲੀ ਪਈ ਜਗ੍ਹਾ 'ਤੇ ਰੱਖ ਦਿੱਤੇ। ਜੋ ਰਾਜਕੁਮਾਰ ਤੇ ਰਾਜਕੁਮਾਰੀ ਦੀਆਂ ਕਹਾਣੀਆਂ ਉਹ ਬਚਪਨ ਵਿੱਚ ਆਪਣੀ ਮਾਂ ਤੋਂ ਸੁਣਿਆ ਕਰਦੀ ਹੁੰਦੀ ਸੀ, ਉਹ ਸਭ ਹੁਣ ਉਸ ਨੂੰ ਝੂਠੀਆਂ ਜਿਹੀਆਂ ਲੱਗਣ ਲੱਗਦੀਆਂ ਸਨ। ਪਿਆਰ ਮੁਹੱਬਤ ਜਿਹੇ ਸ਼ਬਦਾਂ 'ਚ ਯਕੀਨ ਕਰਨ ਵਾਲੀ ਕੁੜੀ ਤਾਂ ਹੁਣ ਪਿਆਰ ਨਾਮ ਦੇ ਸ਼ਬਦ ਤੋਂ ਹੀ ਦੂਰ ਭੱਜਣ ਲੱਗੀ ਸੀ। ਉੱਧਰ ਰੋਜ਼-ਰੋਜ਼ ਜੋਬਨ ਵੱਲੋਂ ਇੱਕ ਹੀ ਗੱਲ ਪੁੱਛਣ ਕਰਕੇ ਫਿਰ ਇੱਕ ਦਿਨ ਰਾਣੀ ਨੇ ਜੋਬਨ ਨੂੰ ਸੱਚ ਦੱਸ ਹੀ ਦਿੱਤਾ ਕਿ ਡਾਕਟਰ ਕਹਿੰਦਾ ਹੈ ਕਿ ਉਹ ਜ਼ਿੰਦਗੀ 'ਚ ਕਦੇ ਵੀ ਨਹੀਂ ਚੱਲ ਪਾਵੇਗੀ। ਉਸ ਨੂੰ ਆਪਣੀ ਬਾਕੀ ਦੀ ਜ਼ਿੰਦਗੀ ਇਸੇ ਵੀਲ ਚੇਅਰ 'ਤੇ ਹੀ ਕੱਢਣੀ ਪਵੇਗੀ। ਇੰਨੀ ਗੱਲ ਆਖ ਕੇ ਰਾਣੀ ਰੋਣ ਲੱਗ ਪਈ, ਪਰ ਜੋਬਨ ਆਪਣੀ ਮਾਂ ਦੇ ਹੰਝੂ ਪੂੰਝਦੇ ਹੋਏ ਕਹਿਣ ਲੱਗੀ, ਮੰਮਾ ਜੀ, ਤੁਸੀਂ ਵੀ ਨਾ ਐਵੇਂ ਹੀ ਹੁਣ ਰੋਵੋ ਨਾ, ਮੈਂ ਤੁਹਾਨੂੰ ਕਦੇ ਨਹੀਂ ਕਹਾਂਗੀ ਕਿ ਮੈਂ ਚੱਲ ਕਿਉਂ ਨਹੀਂ ਪਾ ਸਕਦੀ। ਮੇਰੀਆਂ ਸਿਰਫ ਲੱਤਾਂ ਹੀ ਰੁਕੀਆਂ ਨੇ, ਹੱਥ ਤੇ ਦਿਮਾਗ ਤਾਂ ਚੱਲਦਾ ਹੀ ਹੈ ਨਾ। ਤੁਸੀਂ ਦੇਖਣਾ, ਇੱਕ ਦਿਨ ਆਪਣੀ ਇਸ ਕਮਜ਼ੋਰੀ ਨੂੰ ਮੈਂ ਪੜ੍ਹ ਲਿਖ ਕੇ ਆਪਣੀ ਤਾਕਤ ਬਣਾਵਾਂਗੀ। ਤੁਸੀਂ ਉਦਾਸ ਨਾ ਹੋਵੋ, ਆਪਾਂ ਦੋਨੋਂ ਮਿਲ ਕੇ ਇੱਕ ਦੂਜੇ ਨੂੰ ਸੰਭਾਲਾਂਗੇ ਤੇ ਇੱਕ ਦੂਜੇ ਦਾ ਸਹਾਰਾ ਬਣਾਂਗੇ। ਆਪਣੀ ਧੀ ਦੀ ਇੰਨੀ ਗੱਲ ਸੁਣ ਕੇ ਰਾਣੀ ਨੇ ਰੋਂਦੀ ਹੋਈ ਨੂੰ ਉਸ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਲਿਆ। ਫਿਰ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਨੂੰ ਹੌਸਲਾ ਦਿੰਦੀਆਂ ਰਹੀਆਂ। ਹੌਲੀ-ਹੌਲੀ ਸਮਾਂ ਬੀਤਣ ਦੇ ਨਾਲ-ਨਾਲ ਜੋਬਨ ਨੂੰ ਵੀ ਆਪਣੀ ਵੀਲ ਚੇਅਰ ਦੀ ਵੀਲ ਆਪਣੀ ਵੀਲ ਚੇਅਰ ਦੀ ਆਦਤ ਹੋ ਗਈ ਸੀ। ਡਾ ਕਿਉਂਕਿ ਡਾਕਟਰਾਂ ਦਾ ਹਿਸਾਬ ਨਾਲ ਜਦੋਂ ਜੋਬਨ ਆਪਰੇਸ਼ਨ ਹੋਣ ਦੇ ਨਾਲ-ਨਾਲ ਦੁਬਾਰਾ ਫਿਰ ਤੋਂ ਚੱਲ ਫਿਰ ਸਕਦੀ ਸੀ, ਪਰ ਡਾਕਟਰ ਇੱਕ ਤਾਂ ਉਸ ਆਪਰੇਸ਼ਨ ਦਾ ਖਰਚਾ ਹੀ ਬਹੁਤ ਦੱਸ ਰਹੇ ਸਨ, ਉੱਪਰੋਂ ਇਲਾਜ ਕਰਵਾਉਣ ਨੂੰ ਉਹਨਾਂ ਨੂੰ ਦਿੱਲੀ ਵਰਗੇ ਵੱਡੇ ਸ਼ਹਿਰ 'ਚ ਵੀ ਜਾਣਾ ਪੈਣਾ ਸੀ। ਦੂਜਾ ਆਪਰੇਸ਼ਨ ਦੇ ਨਾਲ-ਨਾਲ ਜੋਬਨ ਦੇ ਠੀਕ ਹੋਣ ਦੇ ਚਾਂਸ ਵੀ ਫਿਫਟੀ ਫਿਫਟੀ ਹੀ ਸਨ ਤੇ ਉਸ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਫਿਲਹਾਲ ਨਾ ਤਾਂ ਰਾਣੀ ਹੁਣਾਂ ਕੋਲ ਇੰਨੇ ਪੈਸੇ ਸਨ ਤੇ ਨਾ ਹੀ ਉਹ ਕੋਈ ਰਿਸਕ ਲੈ ਸਕਦੇ ਸਨ। ਸੋ ਹਾਲਾਤਾਂ ਦੇ ਨਾਲ-ਨਾਲ ਉਹਨਾਂ ਨੂੰ ਸਮਝੌਤਾ ਕਰਨਾ ਹੀ ਪਿਆ।
ਹੌਲੀ-ਹੌਲੀ ਹਾਲਾਤਾਂ ਦੇ ਨਾਲ ਲੜਦੇ ਹੋਏ ਜੋਬਨ ਨੇ ਸਭ ਕੁਝ ਭੁੱਲ ਕੇ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਜਿੰਦਾ ਦਿਲੀ ਦੇ ਨਾਲ ਜਿਉਣ ਲੱਗ ਪਈ ਸੀ। ਫਿਰ ਜਦ ਉਸਨੇ ਨੌਵੀਂ ਕਲਾਸ ਦੇ ਪੇਪਰ ਆਏ ਤਾਂ ਹਰ ਵਾਰੀ ਦੀ ਤਰ੍ਹਾਂ ਇਸ ਵਾਰ ਵੀ ਉਸਦੇ ਪੇਪਰ ਬਹੁਤ ਵਧੀਆ ਹੋਏ ਸੀ। ਜਦ ਉਸਦਾ ਰਿਜ਼ਲਟ ਆਇਆ ਤਾਂ ਉਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਣੀ ਸਾਰੀ ਕਲਾਸ 'ਚੋਂ ਪਹਿਲੇ ਨੰਬਰ 'ਤੇ ਆਈ ਸੀ ਤੇ ਵਧੀਆ ਨੰਬਰਾਂ ਨਾਲ ਪਾਸ ਹੋਣ 'ਤੇ ਜੋਬਨ ਦੇ ਮਾਮੇ ਨੇ ਉਸਨੂੰ ਆਪਣੀ ਘਰਵਾਲੀ ਤੋਂ ਚੋਰੀ ਬੈਟਰੀ ਨਾਲ ਚੱਲਣ ਵਾਲੀ ਵੀਲਚੇਅਰ ਲਿਆ ਕੇ ਦਿੱਤੀ ਸੀ, ਜਿਸ ਦੇ ਕਰਕੇ ਜੋਬਨ ਹੁਣ ਅੰਦਰ ਬਾਹਰ ਆਪੇ ਹੀ ਆ ਜਾ ਸਕਦੀ ਸੀ। ਬਸ ਬਟਨ ਦਬਾਓ, ਵੀਲਚੇਅਰ ਚੱਲਣ ਲੱਗ ਜਾਂਦੀ ਹੁੰਦੀ ਸੀ ਤੇ ਬਟਨ ਦਬਾਉਣ ਨਾਲ ਹੀ ਰੁਕ ਜਾਂਦੀ ਹੁੰਦੀ ਸੀ। ਜੋਬਨ ਤਾਂ ਹੁਣ ਤੱਕ ਖੁਦ ਨੂੰ ਸੰਭਾਲਣਾ ਦੁਬਾਰਾ ਸਿੱਖ ਗਈ ਸੀ ਤੇ ਆਪਣੇ ਮਾੜੇ ਮੋਟੇ ਸਾਰੇ ਕੰਮ ਉਹ ਆਪ ਹੀ ਕਰ ਲਿਆ ਕਰਦੀ ਹੁੰਦੀ ਸੀ। ਰਾਣੀ ਨੇ ਵੀ ਹੁਣ ਆਪਣਾ ਸਾਰਾ ਧਿਆਨ ਆਪਣੇ ਕੰਮ ਤੇ ਜੋਬਨ ਦੀ ਦੇਖਭਾਲ ਵਿੱਚ ਲਗਾ ਦਿੱਤਾ ਸੀ। ਫਿਰ ਦੇਖਦੇ ਹੀ ਦੇਖਦੇ ਕੁਝ ਹੀ ਮਹੀਨਿਆਂ ਬਾਅਦ ਰਾਣੀ ਦੇ ਘਰ ਦੇ ਹਾਲਾਤ ਬਦਲਣ ਲੱਗ ਪਏ ਸਨ। ਜੋਬਨ ਨੇ ਇਸ ਸਾਲ ਸਕੂਲ ਨਾ ਜਾ ਕੇ ਦਸਵੀਂ ਦੇ ਪ੍ਰਾਈਵੇਟ ਪੇਪਰ ਦੇਣ ਦੀ ਤਿਆਰੀ ਘਰ ਬੈਠ ਕੇ ਹੀ ਕਰ ਰਹੀ ਸੀ। ਐਵੇਂ ਹੀ ਫਿਰ ਸਮਾਂ ਆਪਣੀ ਚਾਲ ਚੱਲਦਾ ਗਿਆ। ਜੋਬਨ ਨੇ ਘਰ ਬੈਠ ਕੇ ਹੀ ਪ੍ਰਾਈਵੇਟ ਪੇਪਰ ਦੇ ਕੇ ਦਸਵੀਂ ਤੋਂ ਬਾਅਦ ਪਲੱਸ ਟੂ ਦੇ ਪੇਪਰ ਵੀ ਦੇ ਦਿੱਤੇ ਸੀ, ਜਿਸ ਵਿੱਚੋਂ ਉਹ ਪੂਰੇ ਜ਼ਿਲ੍ਹੇ ਵਿੱਚੋਂ ਅੱਵਲ ਆਈ ਸੀ। ਉੱਧਰ ਰਾਣੀ ਨੇ ਆਪਣੀ ਧੀ ਦੀ ਅੱਗੇ ਦੀ ਕਾਲਜ ਦੀ ਪੜ੍ਹਾਈ ਲਈ ਪਹਿਲਾਂ ਹੀ ਤਿਆਰੀ ਕੀਤੀ ਹੋਈ ਸੀ। ਉਸ ਨੇ ਤਾਂ ਹੁਣ ਕਾਰ ਚਲਾਉਣੀ ਵੀ ਸਿੱਖ ਲਈ। ਕੁਝ ਦਿਨ ਪਹਿਲਾਂ ਹੀ ਜੋਰੇ ਨਾਲ ਜਾ ਕੇ ਉਸਨੇ ਸੈਕਿੰਡ ਹੈਂਡ ਇੱਕ ਕਾਰ ਖਰੀਦ ਲਈ ਸੀ, ਤਾਂ ਜੋ ਜੋਬਨ ਨੂੰ ਰੋਜ਼ਾਨਾ ਕਾਲਜ ਆਉਣ ਜਾਣ 'ਚ ਕੋਈ ਪਰੇਸ਼ਾਨੀ ਨਾ ਹੋਵੇ। ਫਿਰ ਇੱਕ ਦਿਨ ਜੋਬਨ ਨੂੰ ਆਪਣੇ ਨਾਲ ਲਿਜਾ ਕੇ ਉਸਦੀ ਸ਼ਹਿਰ ਵਾਲੇ ਕਾਲਜ 'ਚ ਐਡਮਿਸ਼ਨ ਵੀ ਕਰਵਾ ਦਿੱਤੀ ਸੀ। ਅੱਜ ਜੋਬਨ ਦਾ ਆਪਣੇ ਕਾਲਜ 'ਚ ਪਹਿਲਾ ਦਿਨ ਸੀ। ਰਾਣੀ ਉਸ ਨੂੰ ਆਪਣੇ ਸਕੂਲ ਜਾਣ ਤੋਂ ਪਹਿਲਾਂ ਉਸਦੇ ਕਾਲਜ ਛੱਡਣ ਆਈ ਸੀ। ਗੱਡੀ ਪਾਰਕਿੰਗ 'ਚ ਲਗਾ ਉਸਨੇ ਜੋਬਨ ਦੀ ਵੀਲਚੇਅਰ ਕੱਢੀ ਤੇ ਫਿਰ ਜੋਬਨ ਨੂੰ ਗੱਡੀ 'ਚੋਂ ਉਤਾਰ ਕੇ ਉਸਦੇ ਉੱਤੇ ਬਿਠਾ ਕੇ ਸਮਝਾਉਂਦੇ ਹੋਏ ਕਹਿਣ ਲੱਗੀ, ਜੋਬਨ ਬੇਟਾ, ਧਿਆਨ ਨਾਲ ਪੜ੍ਹਾਈ ਕਰੀਂ, ਐਵੇਂ ਕਿਸੇ ਦੇ ਨਾਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ ਹੈ। ਕੋਈ ਕੁਝ ਵੀ ਬੋਲੇ, ਬਸ ਤੂੰ ਆਪਣਾ ਪੜ੍ਹਾਈ 'ਤੇ ਧਿਆਨ ਰੱਖੀਂ। ਫਿਰ ਉਹ ਜੋਬਨ ਨੂੰ ਉਸਦੀ ਕਲਾਸ ਦੇ ਬਾਹਰ ਛੱਡ ਕੇ ਵਾਪਸ ਚਲੇ ਗਈ। ਉਸ ਤੋਂ ਬਾਅਦ ਜੋਬਨ ਕਲਾਸਰੂਮ ਦੇ ਦਰਵਾਜ਼ੇ 'ਤੇ ਆ ਕੇ ਕਹਿਣ ਲੱਗੀ, "May I come in, madam?" ਫਿਰ ਆਪਣੀ ਕੁਰਸੀ 'ਤੇ ਬੈਠੀ ਟੀਚਰ ਭੁਪਿੰਦਰ ਜੋਬਨ ਨੂੰ ਦੇਖਦੇ ਹੋਏ ਕਹਿਣ ਲੱਗੀ, "ਆ ਜਾਓ ਬੇਟਾ ਜੀ, ਅੰਦਰ ਆ ਜਾਓ।" ਫਿਰ ਜੋਬਨ ਕਲਾਸ ਦੇ ਅੰਦਰ ਨੂੰ ਆਉਂਦੇ ਹੋਏ ਕਹਿਣ ਲੱਗੀ, "ਸੌਰੀ ਮੈਡਮ, ਮੈਂ ਲੱਗਦਾ ਪਹਿਲੇ ਦਿਨ ਹੀ ਲੇਟ ਹੋ ਗਈ।"
ਸਾਰੀ ਕਲਾਸ ਜੋਬਨ ਨੂੰ ਵੀਲ ਚੇਅਰ ਤੇ ਬੈਠੀ ਨੂੰ ਦੇਖ ਕੇ ਅਜੀਬ ਜਿਹੇ ਤਰੀਕੇ ਨਾਲ ਦੇਖ ਰਹੀ ਸੀ। ਫਿਰ ਮੈਡਮ ਉਸ ਨੂੰ ਕਹਿਣ ਲੱਗੀ, ਨਹੀਂ ਨਹੀਂ ਬੇਟਾ ਜੀ, ਤੁਸੀਂ ਲੇਟ ਨਹੀਂ ਹੋ, ਅਸਲ 'ਚ ਮੈਂ ਹੀ ਕਲਾਸ 'ਚ ਛੇਤੀ ਆ ਗਈ ਹਾਂ। ਕੀ ਨਾਮ ਹੈ ਤੁਹਾਡਾ? ਤਾਂ ਜੋਬਨ ਕਹਿਣ ਲੱਗੀ, ਮੈਡਮ ਜੀ, ਮੇਰਾ ਨਾਮ ਜੋਬਨਦੀਪ ਕੌਰ ਆ। ਮੈਡਮ ਫਿਰ ਕਲਾਸ ਵੱਲ ਦੇਖਦੇ ਹੋਏ ਕਹਿਣ ਲੱਗੇ, ਅੱਛਾ ਤੁਸੀਂ ਇੱਕ ਕੰਮ ਕਰੋ ਬੇਟਾ, ਇੰਦਰਦੀਪ ਦੇ ਨਾਲ ਜਾ ਕੇ ਬੈਠ ਜਾਓ। ਇੰਦਰ ਬੇਟਾ, ਜੋਬਨ ਨੂੰ ਆਪਣੇ ਨਾਲ ਬਿਠਾਉਣ ਲਈ ਥੋੜ੍ਹੀ ਜਗ੍ਹਾ ਬਣਾਓ। ਫਿਰ ਜੋਬਨ ਆਪਣੀ ਵੀਲ ਚੇਅਰ ਨੂੰ ਰੋੜਦੀ ਹੋਈ ਜਦ ਇੰਦਰ ਦੇ ਕੋਲ ਨੂੰ ਆਈ ਤਾਂ ਉਸ ਨੂੰ ਦੇਖ ਕੇ ਇੰਦਰ ਕਹਿਣ ਲੱਗੀ, ਹੈਲੋ ਜੋਬਨ, ਮੈਂ ਇੰਦਰ, ਤੁਸੀਂ ਇੱਥੇ ਬੈਠ ਜਾਓ। ਫਿਰ ਇੰਦਰ ਨੇ ਉੱਠ ਕੇ ਜਦ ਜੋਬਨ ਦੀ ਚੇਅਰ ਨੂੰ ਸਹੀ ਕਰਕੇ ਆਪਣੀ ਕੁਰਸੀ ਦੇ ਨਾਲ ਲਗਾਇਆ ਤਾਂ ਜੋਬਨ ਉਸ ਨੂੰ ਕਹਿਣ ਲੱਗੀ, thank you Inder, ਮੇਰੀ ਮਦਦ ਕਰਨ ਦੇ ਲਈ। ਇੰਦਰ ਕਹਿਣ ਲੱਗੀ, ਕੋਈ ਗੱਲ ਨਹੀਂ, ਇੱਕ ਦੂਸਰੇ ਦੀ ਮਦਦ ਕਰਨਾ ਤਾਂ ਸਾਡਾ ਫਰਜ਼ ਹੈ ਨਾ। ਜੋਬਨ ਕਹਿਣ ਲੱਗੀ, ਹਾਂਜੀ ਸਹੀ ਕਿਹਾ। ਅੱਜ ਤੱਕ ਦੀ ਕਹਾਣੀ ਇੱਥੋਂ ਤੱਕ ਹੀ। ਕਹਾਣੀ ਪਾਠ ਵਧੀਆ ਲੱਗੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।